ਕੁਰਾਲੀ ਦੇ ਨੇੜਲੇ ਪਿੰਡ ਸੁਹਾਲੀ ਦੇ ਬਹੱਤਰ ਸਾਲ ਦੇ ਇਸ ਬਜ਼ੁਰਗ ਨੂੰ ਗਵਾਹੀ ਦੇਣੀ ਮਹਿੰਗੀ ਪੈ ਗਈ ਹੈ। ਇੱਕ ਮਹੀਨਾ ਪਹਿਲਾਂ ਜ਼ਮੀਨੀ ਵਿਵਾਦ ਦੇ ਚੱਲਦਿਆਂ ਬਜ਼ੁਰਗ ਅੱਛਰ ਸਿੰਘ ਨੇ ਗਵਾਹੀ ਦਿੱਤੀ ਸੀ, ਜਿਸ ਤੋਂ ਬਾਅਦ ਦੂਜੀ ਧਿਰ ਵੱਲੋਂ ਬਜ਼ੁਰਗ ਅੱਛਰ ਸਿੰਘ ਨੂੰ ਰਾਹ ਜਾਂਦਿਆਂ ਮਾਰਨ ਦੀ ਨੀਅਤ ਦੇ ਨਾਲ ਕਾਤਲਾਨਾ ਹਮਲਾ ਕਰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਬਜ਼ੁਰਗ ਨੇ ਪਿੰਡ ਦੀ ਲੜਕੀ ਮਨਜੀਤ ਕੌਰ ਦੇ ਕੇਸ 'ਚ ਗਵਾਹੀ ਦਿੱਤੀ ਸੀ। ਦਰਅਸਲ ਮਨਜੀਤ ਕੌਰ ਨੇ ਭੁਪਿੰਦਰ ਸਿੰਘ ਨੂੰ ਆਪਣਾ ਮਕਾਨ ਕੁਝ ਸਮਾਂ ਪਹਿਲਾਂ ਕਿਰਾਏ ਤੇ ਦਿੱਤਾ ਸੀ, ਪਰ ਮਨਜੀਤ ਕੌਰ ਦੇ ਮਾਂ-ਬਾਪ ਨਾ ਹੋਣ ਦੇ ਕਾਰਨ ਭੁਪਿੰਦਰ ਸਿੰਘ ਨੇ ਉਸ ਦੇ ਮਕਾਨ ਤੇ ਕਬਜ਼ਾ ਕਰ ਲਿਆ, ਜਿਸ ਦੇ ਲਈ ਮਨਜੀਤ ਕੌਰ ਨੇ ਮਕਾਨ ਖਾਲੀ ਕਰਵਾਉਣ ਲਈ ਅਦਾਲਤ 'ਚ ਕੇਸ ਕਰ ਦਿੱਤਾ ਤੇ ਇਸੇ ਕੇਸ 'ਚ ਬਜ਼ੁਰਗ ਅੱਛਰ ਸਿੰਘ ਨੇ ਮਨਜੀਤ ਕੌਰ ਦੇ ਹੱਕ 'ਚ ਗਵਾਹੀ ਦਿੱਤੀ ਸੀ, ਜਿਸ ਕਾਰਨ ਉਹਨਾਂ ਤੇ ਅੱਜ ਜਾਨਲੇਵਾ ਹਮਲਾ ਕੀਤਾ ਗਿਆ ਹੈ।
ਇਹ ਸਰ ਭੁਪਿੰਦਰ ਸਿੰਘ ਹੈ ਜੀ, ਮੇਰੇ ਪਿੰਡ ਰਹਿ ਰਹੇ ਆ ਤੇ ਮਨਜੀਤ ਕੌਰ ਪਿੰਡ ਦੀ ਕੁੜੀ ਹੈ, ਜਿਨ੍ਹਾਂ ਦੀ ਮਤਲਬ ਅਹ, ਜਗ੍ਹਾ ਹੈ, ਉਹਦੇ ਪਿੱਛੇ ਝਗੜਾ ਚੱਲ ਰਿਹਾ। ਉਹ ਮਨਜੀਤ ਕੌਰ ਨੇ ਕੇਸ ਕਰਿਆ ਹੋਇਆ ਤੇ ਮੇਰੇ ਫਾਦਰ ਸਾਹਿਬ ਦੀ ਗਵਾਹੀ ਹੈ ਇਸ ਕੇਸ ਦੇ ਵਿੱਚ ਵੀ ਇਹ ਕੁੜੀ ਮਤਲਬ ਪਿੰਡ ਦੀ ਵਸਨੀਕ ਹੈ, ਸਰਵਣ ਸਿੰਘ ਦੀ ਕੁੜੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਕੇਸ ਚੱਲ ਰਿਹਾ ਤੇ ਭੁਪਿੰਦਰ ਸਿੰਘ ਦੇ ਪਰਿਵਾਰ ਨੇ ਮੇਰੇ ਫਾਦਰ ਤੇ ਹਮਲਾ ਕਰਿਆ ਤੇ ਰਾੜਾਂ ਮਾਰੀਆਂ, ਦਾਤ ਮਾਰਿਆ ਸਿਰ 'ਚ, ਆਹ ਦੇਖ ਲਓ ਤੁਹਾਡੇ ਸਾਹਮਣੇ, ਠੀਕ ਹੈ ਜੀ। ਤੇ ਸਾਡੇ ਪਰਿਵਾਰ ਦੇ ਵਿੱਚ ਮਤਲਬ ਹੁਣ ਵੀ ਸਾਡੀ ਜਾਨ ਨੂੰ ਖਤਰਾ ਸਾਰਿਆਂ ਦੀ, ਤੇ ਬਣਦੀ ਨਾ ਪਰ ਕਾਰਵਾਈ ਕਰੀ ਜਾਵੇ। ਤੇ ਸਾਡੇ ਬੱਚੇ, ਪੂਰਾ ਪਰਿਵਾਰ ਸਾਡਾ ਹੁਣ ਵੀ ਸਾਨੂੰ ਮਤਲਬ ਇਹਨਾਂ ਨੂੰ ਜਾਨ ਸਰ ਗਵਾਹੀਆਂ ਦਿੱਤੀਆਂ ਹੋਈਆਂ ਤੇ ਅੱਜ ਵੀ ਮਤਲਬ ਅੱਜ ਦੀ ਡੇਟ ਵਿੱਚ ਤਰੀਕ ਹੈ ਉੱਥੇ, ਤੇ ਇਹਨਾਂ ਦੀ ਗਵਾਹੀ ਨਹੀਂ ਸੀ ਵੈਸੇ ਹੋਣੀ, ਲੇਕਿਨ ਅੱਜ ਤਰੀਕ ਹੈ, ਉਹਨਾਂ ਨੇ ਤਾਂ ਹੀ ਇਹਨਾਂ ਤੇ ਅਟੈਕ ਕਰਿਆ।
ਕਰਾਈਆਂ। ਹਾਂ। ਹਾਂ। ਅੱਛਾ।
ਹਾਂਜੀ, ਕੱਲ੍ਹ ਤਿੰਨ ਵਜੇ।
ਕਿਆ ਪੁਲਿਸ ਨੇ ਤੁਹਾਡੀ ਕੋਈ ਸੁਣਵਾਈ ਸੁਣੀ ਹੈ ਜੀ?
ਸੁਣਵਾਈ ਫਿਲਹਾਲ ਤਾਂ ਸਰ ਕੋਈ ਨਹੀਂ ਸੁਣੀ ਹੈ, ਉਹ ਤਾਂ ਹਲੇ ਬਿਆਨ ਲੈ ਕੇ ਲਿਖ ਕੇ ਲੈ ਗਏ ਆ।
ਹਾਂ।
ਬਾਕੀ ਸਰ ਕੁਝ ਨਹੀਂ ਕਹਿ ਸਕਦੇ।
ਪੀੜਤ ਦੇ ਬਿਆਨ ਦਰਜ ਕਰਨ ਆਏ ਏਐਸਆਈ ਨੇ ਦੱਸਿਆ ਕਿ ਪੀੜਤ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਤਫਤੀਸ਼ ਕੀਤੀ ਜਾਵੇਗੀ ਤੇ ਤਫਤੀਸ਼ ਤੋਂ ਬਾਅਦ ਜੋ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਇਹਦੇ 'ਤੇ ਕਾਰਵਾਈ ਕਰ ਰਹੇ ਹੋ?
ਹਾਲੇ ਉਹਨਾਂ ਦਾ ਸਾਡੇ ਕੋਲ ਜਿਹੜੀ ਐਮ ਐਲ ਆਰ ਆਈ ਹੈ, ਐਮ ਐਲ ਦੇ ਅਸੀਂ ਉਹਦੇ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਬਿਆਨ ਆ ਜਿਹੜੇ ਅਸੀਂ ਹਾਸਲ ਕਰ ਲਏ, ਠੀਕ ਹੈ ਜੀ। ਜੋ ਵੀ ਨਾਮ ਵਗੈਰਾ ਦੱਸੇ ਆ, ਉਹਦੇ ਅਸੀਂ ਜੋ ਵੀ ਤੱਥ ਜੋ ਵੀ ਸਾਹਮਣੇ ਆਊਗਾ, ਕਿਹਨਾਂ ਮਾਰੀ ਕਿਆ, ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਅਗਰ ਜਿਹੜੇ ਐ ਉਹਨਾਂ ਨੇ ਨਾਮ ਲਿਖਾਏ ਆ, ਅਗਰ ਦੋਸ਼ੀ ਪਾਏ ਜਾਂਦੇ, ਉਹਨਾਂ ਤੇ ਕਿਆ ਕਾਰਵਾਈ ਹੋਊਗੀ ਜੀ?
ਦੇਖੋ, ਹਾਲੇ ਹਾਲੇ ਕੁਛ ਨਹੀਂ ਕਹਿੰਦੇ, ਤਫਤੀਸ਼ ਚੱਲ ਰਹੀ ਆ। ਤਫਤੀਸ਼ ਦੇ ਬਾਅਦ ਇਹ ਪਤਾ ਲੱਗੂਗਾ ਵੀ ਕੀ ਹੈ, ਕੀ ਨਹੀਂ ਹੈਗੀ ਇਹ ਕਾਰਵਾਈ, ਠੀਕ ਹੈ ਜੀ।
ਅੰਦਾਜ਼ਾ ਕੀ ਰੌਲਾ ਤਾ ਜੀ, ਕਿਉਂ ਉਹਨਾਂ ਨੇ ਬਜ਼ੁਰਗ ਨਾਲ ਕੁੱਟਮਾਰ?
ਇਹ ਤਾਂ ਕਹਿੰਦੇ ਵੀ ਸਾਡਾ ਕੋਈ ਅਸੀਂ ਕਿਸੇ ਸਟੇਟਮੈਂਟ ਵਗੈਰਾ ਦਿੱਤੀ ਵੀ ਕਿਸੇ ਹੋਰ ਕੇਸ ਦੇ ਵਿੱਚ ਗਵਾਹ ਹੈ ਜੀ, ਕਹਿੰਦਾ ਮੈਂ ਇਹ ਗਵਾਹ ਦੀ ਰੰਜਿਸ਼ ਰੱਖਦੇ ਹੋਏ ਸਾਨੂੰ ਇਹਨਾਂ ਨੇ ਕੁੱਟਮਾਰ ਕਰੀ ਉਹਨਾਂ ਨੇ।
ਹਾਂਜੀ। ਹਾਂ। ਕਿਆ ਜਿਹੜੇ ਇਹਨਾਂ ਬੰਦਿਆਂ ਨੇ ਨਾਂ ਦੱਸਿਆ, ਕਿਆ ਉਹ ਅਰੈਸਟ ਹੋ ਗਏ ਜੀ?
ਨਹੀਂ ਨਹੀਂ, ਹਾਲੇ ਕੋਈ ਗੱਲ ਨਹੀਂ, ਹਾਲੇ ਤਾਂ ਬਿਆਨ ਹੀ ਲਿਖਿਆ, ਸਟੇਟਮੈਂਟ ਲਿਖੀ ਆ, ਹੁਣ ਅੱਗੇ ਜਾਂਦੇ ਫਿਰ ਕਾਰਵਾਈ ਕਰਦੇ, ਠੀਕ ਹੈ ਨਾ।
ਪਰਿਵਾਰ ਨੇ ਦੋਸ਼ ਲਗਾਇਆ ਕਿ ਹਮਲਾਵਰਾਂ ਤੋਂ ਉਹਨਾਂ ਦੇ ਪਰਿਵਾਰ ਨੂੰ ਵੀ ਖਤਰਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤਾਂ ਕਿ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਦਿੱਤੀ ਜਾਵੇ। ਕੁਰਾਲੀ ਤੋਂ ਡੇਵਿਡ ਵਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।